ਉਧਰੋਂ ਹੀ ਮੁੜੀ ਗਏ ਆ।
ਬਿਲਕੁਲ ਥੱਲੇ।
ਉਹੀ ਕੁਛ ਆ ਉਧਰ ਵੀ।
ਭਾਵੇਂ ਅੱਗੇ ਜਾ ਕੇ ਰਿਵਰਸ ਕਰ ਲਿਓ, ਕੋਈ ਰੌਲਾ ਨਹੀਂ।
ਆ ਤਾਂ ਸਹੀ ਹੈ।
ਥੱਲੇ ਜਾਣ ਦਿਓ, ਫੇਰ ਸਿੱਧਾ ਰੱਖੋ, ਜਮਾਂ ਸਿੱਧੀ ਜਾਣ ਦਿਓ, ਕੁਝ ਨਹੀਂ ਹੁੰਦਾ।
ਹੈਂ,
ਔਰਾਂ ਵੀ ਚੜਾਈਆਂ ਹੋਈਆਂ ਕਿਸੇ ਨੇ ਨਾ ਓਏ।
ਕਿਧਰ?
ਤਨੇ ਕਹਤਾ ਚੜੂ ਤਾਂ ਚੜੂ, ਚੜੂ ਤਾਂ ਚੜੂ।
ਕੋ ਸਾਹਮਣੇ ਕਿਆ ਹੁਣ?
ਬਵੰਜਾ ਦਸ,
ਡਰਿਆ ਕਰ ਭਾਈ ਮਾੜਾ ਜਿਹਾ,
ਬਵੰਜਾ।
ਚਲੋ ਸਿੱਧੀ ਜਾਵਾਂ, ਕਿਸੇ ਪਾਸੇ ਨਹੀਂ ਕਰਨੀ, ਸਿੱਧੀ ਰੱਖਣੀ ਜਮਾਂ। ਬਸ ਠੀਕ ਹੈ, ਹਲਕੀ ਸੱਜੇ
ਮਾੜਾ ਜਿਹਾ ਉਹਨਾਂ ਨੂੰ ਰੱਖੋ।
ਉਹ ਐ ਬਣਾ ਲੈ, ਸੋਲਾਂ ਚ ਬਣਾ ਲੈ, ਉਹ ਦੂਜੀ ਬਣਾਈ ਜਾਂਦਾ, ਰੀਲ ਬਣਾਈ ਜਾਂਦਾ।
ਕਰ ਲਓ, ਸੱਜੇ ਪਾਸੇ ਨੂੰ ਹਲਕੀ ਜੀ। ਬਸ ਇੱਥੇ ਜਮਾਂ ਸਿੱਧੀ ਰਹਿਣ ਦਿਓ ਬਾਈ, ਕਿਸੇ ਪਾਸੇ ਨਾ ਮੋੜੋ।
ਇੱਥੇ ਬ੍ਰੇਕਾਂ ਹਰੀ ਜਾਂਦੀ ਹੂ।
ਬਾਈ ਉਹ ਬ੍ਰੇਕ ਜਿਹਦਾ ਆਪੇ ਤਿਲਕ ਕੇ ਉੱਥੇ ਵਗ ਜੂ।
ਠੀਕ ਠੀਕ ਜੀ, ਜਾਣ ਦਿਓ।
ਕੀ ਪਾਲਾ
ਬੈਲਟ ਲਾਓ।
ਉਹ ਬੜਾ ਘੈਂਟ ਜਿਹੀ ਉਤਰੀ ਜਾਂਦੀ ਹੈ ਨਾ ਓਏ।
ਬੰਦ ਕਰ ਲਈ ਕਿ ਕਿਵੇਂ ਗੱਡੀ?
ਨਹੀਂ ਆਉਣਾ, ਜਾਣ ਦੋ ਜੀ, ਹੌਲੀ ਹੌਲੀ ਜਾਣ ਦੋ ਬਾਈ। ਸਿੱਧੀ ਕਰੋ,
ਸਿੱਧਾ ਸਿੱਧਾ ਸਿੱਧਾ
ਸਿੱਧੀ ਸਿੱਧੀ ਸਿੱਧੀ
ਸਟੀਅਰਿੰਗ ਸਿੱਧਾ ਕਰੋ ਸੱਜੇ ਪਾਸੇ, ਬਸ ਬਸ ਬਸ, ਜਾਣ ਦੋ ਜੀ।
ਸਿੱਧਾ।
ਸਿੱਧੀ ਸਿੱਧੀ, ਲੈਫਟ, ਥੋੜਾ ਥੋੜਾ ਲੈਫਟ, ਬਸ ਸਿੱਧਾ ਇੱਥੇ ਹੀ।
ਸਿੱਧੀ ਆ।
ਟਾਇਰਾਂ ਤੇ ਕੈਮਰੇ ਲਾ ਕੇ ਦੇਣ ਵਾਲਾ ਬਾਈ ਜੀ।
ਬਿਲਕੁਲ ਠੀਕ ਜਾ ਰਹੀ ਹੈ, ਸਿੱਧਾ ਆਰਾਮ ਨਾਲ।
ਬਾਈ ਜੀ ਖੱਬੇ।
ਇੱਥੋਂ ਲੈਫਟ ਹੋਣਾ ਜੀ।
ਕਮਾਨ ਬਹੁਤ ਜਿਹੜੇ ਵਾ ਅਸਤਰਾ ਉਹਦਾ ਟੈਨਸ਼ਨ ਦਾ ਕਿਸੇ ਨੂੰ ਫੜਾ ਦੇ।
ਉਹ ਵੈਰੀ ਗੁੱਡ। ਹਾਂਜੀ ਹਾਂ, ਬਿਲਕੁਲ ਲੈਫਟ ਹੈ ਤੇ ਸਿੱਧਾ ਉੱਪਰ। ਹੋਣੀ।
ਕਰਾਂਗੇ ਜੀ, ਛੱਡਦੇ ਨਹੀਂ।
ਵਹਾ ਨਾਲ ਇਹ ਨਹੀਂ ਡਰਦਾ, ਡਰ ਜਾ ਆ ਜਾਂਦਾ ਕਦੇ ਕਦੇ।
ਓਏ ਡਰੋਨ ਡਾ ਹੋਇਆ ਡਰੋਨ।
ਹਾਂ,
ਬਈ ਸਾਡਾ ਨਾ
ਥੂ ਨਹੀਂ ਕਰਾਉਣੀ, ਸਿਰਾ ਕਰਾਉਣਾ।
ਲੁਚਮਨ ਪ੍ਰੋਮੈਕਸ ਨੂੰ ਚੈੱਕ ਕਰਨਾ।
ਉਹ ਲੋ ਲਾ ਲੋ ਲੋ।
ਲੋ ਲਾ ਲਾ ਲੋ ਭਾਈ।
ਬੈਲਟਾਂ ਲਾ ਦੋ ਜੀ।
ਬੈਲਟਾਂ ਲਾ ਲਓ ਨਾਲੇ।
ਆਹ ਬੈਲਟਾਂ ਲਾ ਲਓ।
ਆਵਾਜ਼ ਹੀ ਮਾਰ ਦੇ ਜ਼ੋਰ।
ਇਹਦਾ ਮੁੰਡੇ ਤਾਂ ਹੁਣ ਬਾਹਰ ਕੱਢ ਕੇ ਚਲਾਉਂਦੇ ਆ ਬਾਈ।
ਰੌਲਾ ਪਾ ਜਾਂਦਾ, ਰੌਲਾ ਵੱਧ ਸੁਣੂਆ।
ਬਿਲਕੁਲ ਸਿੱਧੀ।
ਬਹੁਤ ਆਰਾਮ ਨਾਲ ਜਾਂਦੇ ਜੀ, ਹੌਲੀ ਹੌਲੀ ਬਸ।
ਬਲਕਰਨ ਲੋਚਮੈਨ ਪ੍ਰੋਮੈਕਸ।
ਇਹ ਉਦੋਂ ਹੌਲੀ ਆ ਬਾਈ, ਹਨਾ?
ਯਾਰ ਤੁਸੀਂ ਬੜੇ ਪਿਆਰ ਨਾਲ ਕਰਦਾ ਕੰਮ। ਜਾਣ ਦੋ, ਜਾਣ ਦੋ, ਆਰਾਮ ਨਾਲ ਸਿੱਧੀ।
ਤੁਸੀਂ ਤਾਂ ਇਸੇ ਕੰਮ ਵਾਲੀ ਆਖ ਜਾਵਾਂ।
ਬੱਚੀ ਮੈਂ ਨਾਲ ਹੋ।
ਤੇ ਆਪਣੇ।
ਚਲੋ ਜੀ, ਹੁਣ ਕਿਹੜੀ ਆਏਗੀ? ਮੱਖਣ ਜੀ।
ਥਾਰ ਲਿਆਓ ਜੀ।
ਬਾਈ ਜਿੰਮੀ ਭੇਜ ਦਿਓ ਇੱਧਰ।
ਉੱਪਰ ਵੀ ਦੁਬਾਰੇ ਇੱਥੋਂ ਹੀ ਆਊ ਬਾਈ।
ਓਏ ਉੱਤੇ ਜਾ ਉੱਤੇ।